ਪੀਆਰਟੀਸੀ ਰਣਜੋਧ ਸਿੰਘ ਹੰਡਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਮਾਨ ਸਰਕਾਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਰਣਜੋਧ ਸਿੰਘ ਹੰਡਾਲਾ ਮੁਰਦਾਬਾਦ। ਪੀਆਰਟੀਸੀ ਰੱਦ ਕਰੋ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ, ਪੰਜਾਬ ਸਰਕਾਰ ਮੁਰਦਾਬਾਦ।
ਦੇਖੋ ਜੀ, ਜਿਹੜਾ ਅੱਜ ਦਾ ਸਾਡਾ ਪ੍ਰਦਰਸ਼ਨ ਆ, ਇਹ ਕਿਲੋਮੀਟਰ ਬੱਸਾਂ ਦੇ ਟੈਂਡਰ ਨੂੰ ਰੱਦ ਕਰਾਉਣਾ ਤੇ ਪੀਆਰਟੀਸੀ ਜਿਹੜੇ ਮੁਲਾਜ਼ਮ ਆ, ਇਹਨਾਂ ਦੀ ਅਜੇ ਤੱਕ ਤਨਖਾਹਾਂ ਨਾ ਆਉਣ ਕਰਕੇ ਪ੍ਰਦਰਸ਼ਨ ਅਸੀਂ ਉਲੀਕਿਆ। ਦੇਖੋ, ਵਿਭਾਗ ਤੇ ਸਰਕਾਰ ਮਿਲ ਕੇ ਇਸ ਵਿਭਾਗ ਦਾ ਨਿੱਜੀਕਰਨ ਕਰਨਾ ਚਾਹੁੰਦੇ ਆ। ਵਿਭਾਗ ਤੇ ਸਰਕਾਰ ਮਿਲ ਕੇ ਪੀਆਰਟੀਸੀ ਦੇ ਮਾਰਕੇ ਤੇ ਇੱਕ ਪ੍ਰਾਈਵੇਟ ਮਾਲਕਾਂ ਦੀ ਬੱਸਾਂ ਪਾ ਕੇ ਇਸ ਵਿਭਾਗ ਦੀ ਲੁੱਟ ਕਰਾਉਣਾ ਚਾਹੁੰਦੇ ਆ। ਜਿਹੜੀ ਅਸੀਂ ਇਹ ਲੁੱਟ ਆ, ਇਹਨੂੰ ਰੋਕਣ ਵਾਸਤੇ ਪ੍ਰੋਗਰਾਮ ਉਲੀਕਿਆ ਜੀ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਤੁਹਾਡੀਆਂ ਵਾਰ-ਵਾਰ ਮੀਟਿੰਗਾਂ ਹੋਈਆਂ, ਪਹਿਲਾਂ ਵੀ ਬਹੁਤ ਵਾਰ ਰੋਸ ਪ੍ਰਦਰਸ਼ਨ ਕੀਤੇ ਗਏ ਆ, ਸਰਕਾਰ ਵੱਲੋਂ ਕੋਈ ਮਿਲਿਆ ਹੁੰਗਾਰਾ ਕਿ ਨਹੀਂ?
ਦੇਖੋ ਜੀ, ਜਿਹੜੀਆਂ ਪਿਛਲੀਆਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਲੰਘ ਕੇ ਗਈਆਂ, ਇਹਦੇ 'ਚ ਅਸੀਂ ਤਰਨਤਾਰਨ ਇੱਕ ਪ੍ਰੋਟੈਸਟ ਰੱਖਿਆ ਸੀ ਵੀ ਅਸੀਂ ਪਿੰਡ-ਪਿੰਡ ਜਾ ਕੇ ਜੋ ਵੀ ਆ ਲੋਕਾਂ ਤੱਕ ਆਵਾਜ਼ ਲੈ ਕੇ ਜਾਵਾਂਗੇ ਵੀ ਇਹ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਨਾ ਪਾਇਓ, ਕਿਉਂਕਿ ਇਹ ਵਿਭਾਗਾਂ ਦਾ ਨਿੱਜੀਕਰਨ ਕਰ ਰਹੇ ਆ। ਪਰ ਉਸ ਮੀ ਉਸ ਪ੍ਰੋਟੈਸਟ ਦੌਰਾਨ ਸਾਨੂੰ ਇੱਕ ਮਾਨਯੋਗ ਮੁੱਖ ਮੰਤਰੀ ਦੀ ਮੀਟਿੰਗ ਮਿਲੀ ਸੀ। ਮੁੱਖ ਮੰਤਰੀ ਨੇ ਉਹ ਮੀਟਿੰਗ ਨਹੀਂ ਕੀਤੀ। ਮੁੱਖ ਮੰਤਰੀ ਪਹਿਲਾਂ ਦੀ ਤਰ੍ਹਾਂ ਇਹ ਮੀਟਿੰਗਾਂ ਤੋਂ ਭੱਜਿਆ, ਕਿਉਂਕਿ ਵਾਰ-ਵਾਰ ਇਹ ਮੀਟਿੰਗਾਂ ਦੇ ਦਿੰਦੇ, ਅਸੀਂ ਧਰਨਾ ਪ੍ਰਦਰਸ਼ਨ ਕਰਦੇ ਆ, ਇਹ ਮੀਟਿੰਗਾਂ ਦੇ ਕੇ ਉਹਨਾਂ ਮੀਟਿੰਗਾਂ 'ਚ ਪਹੁੰਚਦੇ ਨਹੀਂ। ਜੇ ਪਹੁੰਚਦੇ ਆ ਤੇ ਇਹਨਾਂ ਦੇ ਉਹ ਅਧਿਕਾਰੀ ਪਹੁੰਚਦੇ ਆ ਜਿਹੜੇ ਯਾਨੀ ਕੋਈ ਫੈਸਲਾ ਲੈਣ ਦੇ ਸਮਰੱਥ ਨਹੀਂ। ਇਸ ਕਰਕੇ ਸਾਨੂੰ ਇਹ ਪ੍ਰੋਗਰਾਮ ਕਰਨੇ ਪੈ ਰਹੇ ਆ, ਕਿਉਂਕਿ ਅਕਤੂਬਰ ਮਹੀਨੇ ਦੀ ਤਨਖਾਹ ਅਜੇ ਤੱਕ ਨਹੀਂ ਆਈ ਤੇ ਨਵੰਬਰ ਮਹੀਨਾ ਬੀਤਣ ਤੇ ਆ ਗਿਆ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਆ। ਜਿੰਨੀ ਦੇਰ ਇਹ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕਰਦੇ ਤੇ ਮੁਲਾਜ਼ਮਾਂ ਦੇ ਖਾਤਿਆਂ 'ਚ ਤਨਖਾਹਾਂ ਨਹੀਂ ਪਾਉਂਦੇ, ਉਨੀ ਦੇਰ ਅਸੀਂ ਇਹ ਪ੍ਰੋਟੈਸਟ ਜਾਰੀ ਰੱਖਾਂਗੇ।
ਹਾਂਜੀ, ਜਿਹੜਾ ਇਹ ਪਿਛਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਕਿਲੋਮੀਟਰ ਦਾ ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਇਹਨੂੰ ਰੱਦ ਕਰ ਦਿੱਤਾ ਜਾਊਗਾ, ਉਹ ਅ, ਉਹਦੇ ਫੈਸਲੇ ਜੇ ਕਲੀਅਰ ਨਹੀਂ ਹੋਏ ਮੰਤਰੀ ਸਾਹਿਬ ਨਾਲ?
ਦੇਖੋ ਜੀ, ਜਿਹੜਾ ਇਹ ਇਹਨਾਂ ਕਮੇਟੀਆਂ ਬਣਾਈਆਂ ਸੀ ਵੀ ਜਥੇਬੰਦੀ ਨੇ ਨਾਲ ਮਿਲ ਕੇ ਵਿਭਾਗ ਨੇ ਤੇ ਮੈਨੇਜਮੈਂਟ ਸਰਕਾਰ ਨੇ ਕਮੇਟੀਆਂ ਬਣਾਈਆਂ ਸੀ ਵੀ ਇਹ ਕਮੇਟੀ ਫੈਸਲਾ ਕਰੂਗੀ, ਜੇ ਕਿਲੋਮੀਟਰ ਘਾਟੇਵੰਦ ਸੌਦਾ ਹੋਈ ਤਾਂ ਅਸੀਂ ਇਹਨਾਂ ਨੂੰ ਬੰਦ ਕਰਾਂਗੇ, ਜੇ ਫਾਇਦੇਮੰਦ ਸੌਦਾ ਹੋਈ ਤਾਂ ਅਸੀਂ ਇਹਨੂੰ ਚਲਾਵਾਂਗੇ। ਚਲੋ, ਜਥੇਬੰਦੀ ਦੀ ਮੀਟਿੰਗ ਹੋਈ, ਕਮੇਟੀ ਦੀ ਇੱਕ ਮੀਟਿੰਗ ਹੋਈ, ਜਿੱਥੇ ਜਥੇਬੰਦੀ ਨੇ ਸਾਬਤ ਕਰਤਾ ਵੀ ਇਹ ਘਾਟੇਵੰਦ ਸੌਦਾ ਹੈ, ਪਰ ਮੈਨੇਜਮੈਂਟ ਤੇ ਸਰਕਾਰ ਉਹਨਾਂ ਗੱਲਾਂ ਤੇ ਖਰਾ ਨਹੀਂ ਉਤਰੀ। ਵਾਰ-ਵਾਰ ਕਿਲੋਮੀਟਰ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਹੈ, ਵਾਰ-ਵਾਰ ਸਾਨੂੰ ਉਕਸਾ ਕੇ ਇਹ ਬੰਦ ਕਰਾ ਰਹੇ ਆ, ਕਿਉਂਕਿ ਅਸੀਂ ਬੰਦ ਨਹੀਂ ਕਰਨਾ ਚਾਹੁੰਦੇ। ਸਾਡਾ ਮੇਨ ਕੰਮ ਵਿਭਾਗ ਨੂੰ ਬਚਾਉਣਾ, ਵਿਭਾਗ ਦੀਆਂ ਮਾਲਕੀ ਦੀਆਂ ਬੱਸਾਂ, ਅਸੀਂ ਕਹਿੰਦੇ ਮਾਲਕੀ ਦੀਆਂ ਬੱਸਾਂ ਪਾਓ ਤਾਂ ਜੋ ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਅੱਡਿਆਂ ਤੇ ਖੜੀਆਂ ਰਹਿ ਜਾਂਦੀਆਂ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕਿਲੋਮੀਟਰ ਕਿੱਥੇ ਜੇ ਤੁਸੀਂ ਦੇਖਦੇ ਹੋ ਵੀ ਇਹਦੇ 'ਚ ਨੁਕਸਾਨ ਜਾਂ ਫਾਇਦਾ ਹੈਗਾ?
ਦੇਖੋ ਜੀ, ਕਿਲੋਮੀਟਰ ਦੇ ਨੁਕਸਾਨ ਹੀ ਨੁਕਸਾਨ ਆ। ਸਭ ਤੋਂ ਪਹਿਲਾਂ ਤਾਂ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਪਾਉਣਗੇ, ਜਿਹਦੇ ਨਾਲ ਇੱਕ ਮੋਟੀ ਰਕਮ ਛੇ ਸਾਲਾਂ 'ਚ ਲਗਭਗ ਡੇਢ ਤੋਂ ਪੌਣੇ ਦੋ ਕਰੋੜ ਇੱਕ ਪ੍ਰਾਈਵੇਟ ਆਪਰੇਟਰ ਪੀਆਰਟੀਸੀ ਦੇ ਵਿਭਾਗ ਦੀ ਲੁੱਟ ਕਰਕੇ ਜਾਂ ਪਨਬੱਸ ਵਿਭਾਗ ਦੀ ਲੁੱਟ ਕਰਕੇ ਆਪਣੇ ਘਰਾਂ ਨੂੰ ਲੈ ਜਾਊਗਾ। ਛੇ ਸਾਲ ਬਾਅਦ ਉਹ ਬੱਸ ਵੀ ਆਪਣੇ ਘਰਾਂ ਨੂੰ ਲੈ ਜਾਊਗਾ। ਕਿੱਥੇ ਵਿਭਾਗ ਦੀ ਬੱਸ ਪੰਦਰਾਂ ਸਾਲ ਚੱਲਣੀ ਆ, ਕਿੱਥੇ ਪ੍ਰਾਈਵੇਟ ਆਪਰੇਟਰ ਦੀ ਬੱਸ ਛੇ ਸਾਲ ਚੱਲਣੀ ਆ। ਕਹਿਣ ਦਾ ਭਾਵ ਵੀ ਸਰਕਾਰ ਨੇ ਸਾਨੂੰ ਅਪਰੂਵਲ ਦੇਵੇ, ਮੈਨੇਜਮੈਂਟ ਨੂੰ ਅਪਰੂਵਲ ਦੇਵੇ, ਜਿਹੜੀਆਂ ਬੱਸਾਂ ਮਾਲਕੀ ਬੱਸਾਂ ਪਾਈਆਂ ਜਾਣ। ਪਹਿਲਾਂ ਵੀ ਇਹ ਮਾਲਕੀ ਬੱਸਾਂ ਪੀਆਰਟੀਸੀ ਪਨਬੱਸ ਪਾਉਂਦੀ ਹੈ, ਉਹ ਕਰਜ਼ਾ ਲੈ ਕੇ ਪਾਉਂਦੀ ਹੈ। ਕਰਜ਼ਾ ਮੁਲਾਜ਼ਮਾਂ ਨੇ ਉਤਾਰਨਾ, ਫਿਰ ਪਤਾ ਨਹੀਂ ਇਹਨਾਂ ਨੂੰ ਦਿੱਕਤ ਕੀ ਆ, ਬੱਸਾਂ ਮਾਲਕੀ ਬੱਸਾਂ ਕਿਉਂ ਨਹੀਂ ਪਾ ਰਹੇ।
ਪ੍ਰਧਾਨ ਜੀ, ਸਰਕਾਰ ਵੱਲੋਂ ਤੇ ਵਿਧਾਇਕਾਂ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਸੀਗੇ ਵੀ ਅਸੀਂ ਦਰੀਆਂ ਨਹੀਂ ਵਿਛਣ ਦੇਵਾਂਗੇ, ਮੰਗਾਂ ਨਾਲ ਦੀ ਨਾਲ ਪੂਰੀਆਂ ਕਰਾਂਗੇ, ਤੇ ਤੁਸੀਂ ਅੱਜ ਫੇਰ ਦਰੀਆਂ ਵਿਛਾ ਲਈਆਂ।
ਦੇਖੋ ਜੀ, ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਸਾਡੇ ਜਿਹੜੇ ਸਾਡੇ ਕਾਰਜਕਾਲ ਵਿੱਚ ਇੱਕ ਵੀ ਧਰਨਾ ਨਹੀਂ ਲੱਗੂਗਾ। ਉਹਨਾਂ ਦੀ ਗੱਲ ਬਿਲਕੁਲ ਸੱਚ ਹੋ ਗਈ ਵੀ ਇੱਕ ਧਰਨਾ ਨਹੀਂ ਲੱਗਿਆ, ਹਜ਼ਾਰਾਂ ਧਰਨੇ ਲੱਗ ਰਹੇ ਆ। ਉਹਨਾਂ ਦੀ ਗੱਲ ਸੌ ਪਰਸੈਂਟ ਸੱਚ ਆ ਵੀ ਅਸੀਂ ਇੱਕ ਧਰਨਾ ਨਹੀਂ ਲੱਗਣ ਦੇਣਾ, ਮੀਨ ਕਿ ਇੱਕ ਨਹੀਂ ਧਰਨਾ ਲੱਗਣਾ, ਹਜ਼ਾਰਾਂ ਧਰਨੇ ਲੱਗਣਗੇ ਸਾਡੇ ਕਾਰਜਕਾਲ ਵਿੱਚ। ਉਹ ਗੱਲ ਅੱਜ ਸੱਚ ਹੋ ਰਹੀ ਆ। ਸਾਡਾ ਇੱਥੇ ਬੈਠਣਾ ਸ਼ੌਂਕ ਨਹੀਂ, ਸਾਡੀ ਮਜਬੂਰੀ ਆ, ਕਿਉਂਕਿ ਅਸੀਂ ਨਾਲ ਵਿਭਾਗ ਨੂੰ ਬਚਾ ਰਹੇ ਹਾਂ, ਨਾਲ ਆਦੀ ਤਨਖਾਹਾਂ ਦੀ ਮੰਗ ਕਰ ਰਹੇ ਹਾਂ। ਇੱਥੇ ਆਮ ਪਬਲਿਕ ਵੀ ਸਾਨੂੰ ਕਹਿੰਦੀ ਵੀ ਤੁਸੀਂ ਦੂਜੇ ਤੀਜੇ ਦਿਨ ਬੰਦ ਕਰਕੇ ਬਹਿ ਜਾਂਦੇ ਆ, ਪਰ ਸਾਡੀ ਮਜਬੂਰੀ, ਅਸੀਂ ਬੰਦ ਨਹੀਂ ਕਰਨਾ ਚਾਹੁੰਦੇ। ਅਸੀਂ ਤੁਹਾਡੀ ਮੰਗ ਨੂੰ ਮੁੱਖ ਰੱਖ ਕੇ ਚੱਲ ਰਹੇ ਹਾਂ ਵੀ ਵਿਭਾਗ ਵਿੱਚ ਸਰਕਾਰੀ ਬੱਸਾਂ ਦੀ ਗਿਣਤੀ ਘੱਟੋ ਘੱਟ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਧਰਨਾ ਪ੍ਰਦਰਸ਼ਨ ਕਰਕੇ ਲੈਣਾ ਪੈਂਦੀਆਂ। ਤੇ ਜਿਹੜੀ ਕਿਲੋਮੀਟਰ ਸਕੀਮ ਆ, ਸਰਕਾਰ ਇਹਨੂੰ ਰੱਦ ਕਰਨ ਤੇ ਜਿਹੜੀ ਹੈਗੀ ਆ ਲੱਗ ਨਹੀਂ ਰਹੀ ਕਿਸੇ ਮੂਡ ਦੇ ਵਿੱਚ।
ਹਾਂਜੀ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਲੋਕਾਂ ਨੂੰ ਬੜੀਆਂ ਇਹਨਾਂ ਤੋਂ ਆਸਾਂ ਸੀ ਤੇ ਬੜੇ ਉਹਨਾਂ ਨੇ ਬੜੇ ਬੜੇ ਵਾਅਦੇ ਕੀਤੇ ਸੀਗੇ, ਪਰ ਇਹ ਝੂਠਾਂ ਦੀ ਸਰਕਾਰ ਨਿਕਲੀ। ਕਿਉਂਕਿ ਅੱਜ ਸਤਾਰਾਂ ਤਰੀਕ ਹੋ ਗਈ ਆ, ਸਾਡੀ ਅਕਤੂਬਰ ਮਹੀਨੇ ਦੀ ਹਜੇ ਤੱਕ ਤਨਖਾਹ ਨਹੀਂ ਆਈ ਤੇ ਸਤੰਬਰ ਮਹੀਨੇ ਦੀ ਸਤਾਰਾਂ ਤਰੀਕ ਆ ਗਈ ਆ, ਹਜੇ ਤੱਕ ਸਾਨੂੰ ਤਨਖਾਹ ਨਹੀਂ ਮਿਲੀ। ਜਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਨੂੰ ਤਨਖਾਹ ਲੈਣ ਲਈ ਗੇਟ ਬੰਦ ਕਰਨੇ ਪੈਂਦੇ ਆ, ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ, ਫਿਰ ਸਾਨੂੰ ਤਨਖਾਹ ਮਿਲਦੀ ਆ। ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਕਹਿੰਦੇ ਅਸੀਂ ਧਰਨੇ ਮੁਜ਼ਾਹਰੇ ਨਹੀਂ ਲੱਗਣ ਦੇਣੇਗੇ, ਸਾਰਿਆਂ ਦੇ ਮਸਲੇ ਹੱਲ ਕਰਾਂਗੇ, ਪਰ ਸਭ ਕੁਝ ਝੂਠ ਨਿਕਲਿਆ। ਇਹ ਲੋਕਾਂ ਨੂੰ ਲੁੱਟਣ ਤੇ ਕੁੱਟਣ ਤੇ ਲੱਗੇ ਹੋਏ ਆ। ਜਿੰਨੇ ਵੀ ਅਦਾਰੇ ਆ ਸਾਰੇ ਉਹ ਧਰਨਿਆਂ ਤੇ ਨੇ, ਆਪਣੇ ਹੱਕਾਂ ਲਈ ਮੰਗ ਕਰ ਰਹੇ ਨੇ ਵੀ ਸਾਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਪਰ
ਅਗਲਾ ਪ੍ਰੋਗਰਾਮ ਕੀ ਲਿਖਿਆ ਜਾ ਰਿਹਾ ਤੁਹਾਡੇ ਵੱਲੋਂ?
ਸਾਡਾ ਅਗਲਾ ਪ੍ਰੋਗਰਾਮ ਇਹ ਜੀ, ਅੱਜ ਦੀ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ, ਕੱਲ੍ਹ ਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਹੀ ਘਿਰਾਓ ਕਰਾਂਗੇ, ਚੰਡੀਗੜ੍ਹ ਲਈ ਰਵਾਨਾ ਹੋਵਾਂਗੇ ਸਵੇਰੇ। ਕਿਉਂਕਿ ਇਹਨਾਂ ਨੇ ਵਾਰ-ਵਾਰ ਸਾਨੂੰ ਮੀਟਿੰਗਾਂ ਦਿੱਤੀਆਂ, ਪਿੱਛੇ ਵੀ ਤਰਨ ਤਾਰਨ ਵਿੱਚ ਚੋਣਾਂ ਹੋਈਆਂ, ਉੱਥੇ ਵੀ ਸਾਨੂੰ ਉਹਨਾਂ ਨੇ ਮੁੱਖ ਮੰਤਰੀ ਨਾਲ ਮੀਟਿੰਗ ਦਿੱਤੀ ਸੀ, ਪਰ ਮੁੱਖ ਮੰਤਰੀ ਮੀਟਿੰਗ ਕਰਨ ਤੋਂ ਵੀ ਭੱਜ ਗਿਆ ਜੀ। ਇਸੇ ਤਰ੍ਹਾਂ ਪਹਿਲਾਂ ਵੀ ਬੜੀਆਂ ਮੀਟਿੰਗਾਂ ਦਿੱਤੀਆਂ, ਪਰ ਕਰਨ ਤੋਂ ਭੱਜ ਜਾਂਦੇ ਆ, ਆਪਣੇ ਵਾਅਦਿਆਂ ਤੋਂ ਪੂਰੇ ਨਹੀਂ ਖਰੇ ਨਹੀਂ ਉਤਰਦੇ ਜੀ।
ਜਿਹੜੀਆਂ ਫਿਰ ਸੇਵਾਵਾਂ ਤੁਹਾਡੀਆਂ ਦਿੱਤੀਆਂ ਜਾ ਰਹੀਆਂ ਫਿਰ ਕਿਸ ਤਰ੍ਹਾਂ ਚੱਲਣਗੀਆਂ?
ਅਸੀਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਆ ਸਾਡੇ ਭੈਣ ਭਰਾਵਾਂ ਤੋਂ ਵੀ ਸਾਨੂੰ ਬੰਦ ਕਰਨ ਲਈ ਵਾਰ-ਵਾਰ ਮਜਬੂਰ ਹੋਣਾ ਪੈਂਦਾ। ਮਜਬੂਰ ਤਾਂ ਹੋਣਾ ਪੈਂਦਾ ਕਿ ਉਹ ਭੈੜੀਆਂ ਗੰਦੀਆਂ ਸਰਕਾਰਾਂ, ਇਹਨਾਂ ਦਾ ਸਿਸਟਮ ਮਾੜਾ। ਅਸੀਂ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਓ ਵੱਧ ਤੋਂ ਵੱਧ, ਪਰ ਇਹ ਵਾਰ-ਵਾਰ ਕਿਲੋਮੀਟਰ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਆ, ਜੋ ਕਿ ਮਹਿਕਮੇ ਲਈ ਬਹੁਤ ਹੀ ਘਾਟੇ ਵਾਲੇ ਸੌਦੇ ਆ। ਪਰ ਇਹ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੇ ਜਿਹੜਾ ਮੁੱਖ ਮੰਤਰੀ, ਉਹਨੇ ਵੀ ਵਾਅਦਾ ਕੀਤਾ ਸੀ ਵੀ ਜਿੰਨੇ ਵੀ ਆਊਟਸੋਰਸ ਜਾਂ ਕੰਟਰੈਕਟ ਤੇ ਆ, ਅਸੀਂ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ, ਪਰ ਅੱਜ ਤੱਕ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਗਾ। ਠੇਕੇਦਾਰੀ ਸਿਸਟਮ ਨੂੰ ਬੜਾਵਾ ਦੇ ਰਹੇ ਆ। ਹੁਣ ਵੀ ਨਵੀਆਂ ਜਿੰਨੀਆਂ ਵੀ ਭਰਤੀਆਂ ਲੈ ਕੇ ਆ ਰਹੇ, ਉਹ ਵੀ ਠੇਕੇਦਾਰੀ ਭਰਤੀਆਂ ਲੈ ਕੇ ਆ ਰਹੇ ਆ। ਜਿਹੜੇ ਉਹ ਕਹਿੰਦੇ ਸੀ ਵੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਪਿੰਡਾਂ ਤੋਂ ਸਰਕਾਰ ਚੱਲੂਗੀ, ਪਰ ਪਿੰਡਾਂ ਤੋਂ ਕੀ ਹੁੰਦਾ, ਸ਼ਹਿਰਾਂ ਤੋਂ ਨਹੀਂ ਚੱਲਦੀ। ਸ਼ਹਿਰਾਂ ਤੋਂ ਛੱਡ ਕੇ ਕੀ ਚੰਡੀਗੜ੍ਹੋਂ ਨਹੀਂ ਚੱਲਦੀ ਹੁੰਦਾ, ਸਿੱਧੀ ਦਿੱਲੀੋਂ ਚੱਲਦੀ ਆ। ਦਿੱਲੀ ਇਹਨਾਂ ਦੇ ਹੁਕਮਨਾਰ ਬੈਠੇ ਆ, ਜੋ ਹੁਕਮ ਦਿੰਦੇ ਆ ਉਹੀ ਕੁਝ ਹੁੰਦਾ। ਉਹ ਪੰਜਾਬ ਨੂੰ ਲੁੱਟੀ ਕੁੱਟੀ ਜਾਂਦੇ ਆ। ਪੰਜਾਬ ਦਾ ਜਿਹੜਾ ਸਾਰਾ ਕੁਝ ਹੁੰਦਾ ਉਹ ਇਕੱਠਾ ਕਰਕੇ ਸਭ ਕੁਝ ਦਿੱਲੀ ਜਾ ਕੇ ਉਹਨਾਂ ਨੂੰ ਦੇਈ ਜਾਂਦੇ ਆ। ਪੰਜਾਬ ਸਰ ਨਿਰੋਦਰ ਪੰਜਾਬ ਦੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਉਹਨਾਂ ਨੂੰ ਵੇਚ ਕੇ, ਸਰਕਾਰੀ ਅਦਾਰਿਆਂ ਨੂੰ ਵੇਚ ਕੇ ਪੰਜਾਬ ਸਰ ਕਰਜ਼ਾ ਚਾੜੀ ਜਾਂਦੇ ਆ, ਪੰਜਾਬ ਨੂੰ ਲੁੱਟੀ ਕੁੱਟੀ ਜਾਂਦੇ ਆ ਜੀ।